ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi cooking guide ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਮਿੱਠੇ ਚੌਲ, ਜਿਹਨੂੰ ਆਪਾਂ zarda ਵੀ ਕਹਿੰਦੇ ਆ। ਜੇ ਤੁਸੀਂ ਮੇਰੇ ਇਸ ਤਰੀਕੇ ਨਾਲ ਬਣਾਓਗੇ, ਬਹੁਤ ਟੇਸਟੀ ਤੇ ਖਿਲੇ ਖਿਲੇ ਚਾਵਲ ਬਣਨਗੇ। ਇੱਥੇ ਮੈਂ ਇੱਕ ਕੌਲੀ ਚੌਲਾਂ ਦੀ ਲਈ ਹੈ, ਬਾਸਮਤੀ ਚੌਲ ਲਏ ਨੇ ਮੈਂ। ਚੌਲਾਂ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਾਂਗੇ। ਪਹਿਲਾਂ ਇਸ ਤਰ੍ਹਾਂ ਤੁਸੀਂ ਹੱਥਾਂ ਨਾਲ ਮਲ ਕੇ ਇਹਨੂੰ ਚੰਗੀ ਤਰ੍ਹਾਂ ਧੋ ਲੈਣਾ। ਉਸ ਤੋਂ ਬਾਅਦ ਦੋ ਤਿੰਨ ਪਾਣੀਆਂ 'ਚ ਇਹਨੂੰ ਮੈਂ ਇੱਕ ਵਾਰ ਫੇਰ ਧੋ ਲੂੰਗੀ ਚੰਗੀ ਤਰ੍ਹਾਂ, ਸਾਫ਼ ਪਾਣੀ ਨਹੀਂ ਜਦੋਂ ਤੱਕ ਇਹਨਾਂ 'ਚੋਂ ਨਿਕਲਣ ਲੱਗ ਜਾਂਦਾ। ਜੇ ਤੁਸੀਂ ਇਸ ਤਰੀਕੇ ਨਾਲ ਚੌਲ ਬਣਾਓਗੇ ਤਾਂ ਬਹੁਤ ਹੀ ਟੇਸਟੀ ਵੀ ਲੱਗਦੇ ਨੇ ਤੇ ਬਹੁਤ ਵਧੀਆ ਵੀ ਬਣਦੇ ਨੇ, ਖਿਲੇ ਖਿਲੇ ਬਣ ਕੇ ਤਿਆਰ ਹੋਣਗੇ, ਬਿਲਕੁਲ ਵੀ ਆਪ 'ਚ ਚਿਪਕਣਗੇ ਨਹੀਂ। ਲਓ ਜੀ, ਚੌਲਾਂ ਨੂੰ ਮੈਂ ਦੋ ਤਿੰਨ ਵਾਰ ਚੰਗੀ ਤਰ੍ਹਾਂ ਧੋ ਲਿਆ। ਉਸ ਤੋਂ ਬਾਅਦ ਕੜਾਹੀ 'ਚ ਮੈਂ ਇੱਥੇ ਪਾਣੀ ਗਰਮ ਰੱਖਿਆ, 1.5 ਲੀਟਰ ਪਾਣੀ ਤੁਸੀਂ ਪਹਿਲਾਂ ਖੁੱਲ੍ਹਾ ਹੀ ਰੱਖਣਾ, ਕਿਉਂਕਿ ਆਪਾਂ ਚੌਲਾਂ ਨੂੰ ਉਬਾਲਣਾ ਇਹਦੇ ਵਿੱਚ। ਇੱਥੇ ਮੈਂ ਇੱਕ ਵੱਡੀ ਇਲਾਇਚੀ, ਦੋ ਛੋਟੀਆਂ ਹਰੀਆਂ ਇਲਾਇਚੀਆਂ, ਦੋ ਤਿੰਨ ਲੌਂਗ ਤੇ ਥੋੜ੍ਹਾ ਜਿਹਾ ਯੈਲੋ ਫੂਡ ਕਲਰ ਹੁੰਦਾ ਜਿਹੜਾ, ਮੈਂ ਉਹ ਇਹਦੇ ਵਿੱਚ ਪਾਇਆ। ਪਾ ਕੇ ਇਹਨੂੰ ਆਪਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਬਿਰਲ ਰੱਖ ਕੇ ਢੱਕਣ ਲਗਾ ਦਾਂਗੇ ਤਾਂ ਕਿ ਪਾਣੀ ਥੋੜ੍ਹਾ ਜਿਹਾ ਗਰਮ ਹੋ ਜਾਵੇ। ਜਦੋਂ ਪਾਣੀ ਵਧੀਆ ਗਰਮ ਹੋ ਜਾਵੇ ਤਾਂ ਆਪਾਂ ਜਿਹੜੇ ਧੋਤੇ ਹੋਏ ਚੌਲ ਨੇ ਇਹਦੇ ਵਿੱਚ ਪਾ ਦਾਂਗੇ। ਹੁਣ ਇੱਕ ਵਾਰ ਆਪਾਂ ਇਹਨਾਂ ਨੂੰ ਹਿਲਾ ਦਾਂਗੇ। ਹਿਲਾ ਕੇ ਉੱਪਰ ਢੱਕਣ ਲਗਾ ਕੇ ਆਪਾਂ ਇਹਨਾਂ ਨੂੰ ਫੇਰ ਉਦੋਂ ਤੱਕ ਪਕਾਉਣਾ ਜਦੋਂ ਤੱਕ ਕਿ ਇਹ 90% ਨਹੀਂ ਪੱਕ ਜਾਂਦੇ। 10% ਇਹ ਕੱਚੇ ਰਹਿਣੇ ਚਾਹੀਦੇ ਨੇ। ਬਿਲਕੁਲ ਪੂਰਾ ਢੱਕਣ ਨਹੀਂ ਲਗਾਉਣਾ, ਕਿਉਂਕਿ ਉਬਲ ਕੇ ਫਿਰ ਇਹ ਪਾਣੀ ਹੈ ਜਿਹੜਾ ਸਾਰਾ ਬਾਹਰ ਆ ਜਾਊਗਾ ਚੌਲਾਂ ਦਾ। ਥੋੜ੍ਹੀ ਜਿਹੀ ਤੁਸੀਂ ਬਿਰਲ ਰੱਖ ਕੇ ਇਸ ਤਰ੍ਹਾਂ ਉੱਪਰ ਢੱਕਣ ਲਗਾਉਣਾ। ਫਿਰ ਦੇਖੋ ਤੁਸੀਂ 10 ਕੁ ਮਿੰਟਾਂ ਬਾਅਦ ਇਸ ਤਰ੍ਹਾਂ ਇਸ ਤਰ੍ਹਾਂ ਚੈੱਕ ਕਰ ਲੈਣੇ ਨੇ। ਹਲਕੀ ਜਿਹੀ ਇੱਕ ਕਣੀ ਕੱਚੀ ਹੈ ਚੌਲਾਂ ਦੀ, ਉਹ ਆਪਾਂ ਇਸੇ ਤਰ੍ਹਾਂ ਹੀ ਰੱਖਣੀ ਹੈ, ਕਿਉਂਕਿ ਥੋੜ੍ਹਾ ਜਿਹਾ ਜਦੋਂ ਆਪਾਂ ਚੀਨੀ ਪਾਵਾਂਗੇ ਚੌਲਾਂ 'ਚ ਉਦੋਂ ਵੀ ਥੋੜ੍ਹਾ ਜਿਹਾ ਸੇਕ ਲੱਗੂਗਾ ਚੌਲਾਂ ਨੂੰ। ਇਸ ਕਰਕੇ ਤੁਸੀਂ 10-20% ਚੌਲ ਆ ਥੋੜ੍ਹੇ ਜਿਹੇ ਕੱਚੇ ਰੱਖਣੇ ਨੇ।
80 ਤੋਂ 90% ਪਕਾਉਣੇ ਨੇ। ਹੁਣ ਕਿਸੇ ਛਾਨਣੀ ਨਾਲ ਤੁਸੀਂ ਦੇਖੋ ਇਹ ਸਾਰਾ ਪਾਣੀ ਹੈ ਜਿਹੜਾ ਇਹਨਾਂ ਦਾ ਛਾਣ ਲੈਣਾ। ਪਾਣੀ ਅਲੱਗ ਹੋ ਗਿਆ, ਚੌਲ ਆਪਣੇ ਅਲੱਗ ਹੋ ਗਏ। ਦੇਖੋ ਕਿੰਨੇ ਵਧੀਆ ਖਿਲੇ ਖਿਲੇ ਜਿਹੜੇ ਚੌਲ ਆਪਣੇ ਉਬਲ ਕੇ ਤਿਆਰ ਹੋ ਗਏ। ਹੁਣ ਹੇਠਾਂ ਪਾਣੀ ਮੈਂ ਡੋਲ ਦੂੰਗੀ ਤੇ ਇਹਦੇ ਉੱਪਰ ਛਾਨਣੀ ਰੱਖ ਦੂੰਗੀ ਤਾਂ ਕਿ ਜਿਹੜਾ ਇਹ 'ਚ ਹੋਰ ਵੀ ਪਾਣੀ ਹੋਊਗਾ ਉਹ ਸਾਰਾ ਨਿਕਲ ਜਾਊਗਾ। ਹੁਣ ਕੜਾਹੀ 'ਚ ਮੈਂ ਕੱਪ ਚੌਥਾ ਹਿੱਸਾ ਕੱਪ ਦਾ ਰਿਫਾਇੰਡ ਆਇਲ ਪਾਇਆ। ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ। ਦੇਸੀ ਘਿਓ ਨਾਲ ਵੀ ਜ਼ਰਦੇ ਦਾ ਟੇਸਟ ਬਹੁਤ ਵਧੀਆ ਆਉਂਦਾ। ਆਇਲ ਨੂੰ ਆਪਾਂ ਥੋੜ੍ਹਾ ਜਿਹਾ ਗਰਮ ਹੋਣ ਦੇਵਾਂਗੇ। ਉਸ ਤੋਂ ਬਾਅਦ ਜਿਹੜੀ ਕੌਲੀ ਮੈਂ ਚੌਲਾਂ ਦੀ ਲਈ ਸੀ, ਉਹੀ ਮੈਂ ਪੌਣੀ ਕੌਲੀ ਚੀਨੀ ਦੀ ਲਈ ਹੈ। ਇੱਕ ਕੌਲੀ ਆਪਾਂ ਚੌਲਾਂ ਦੀ ਭਰ ਕੇ ਲਈ ਸੀ ਤੇ ਚੀਨੀ ਮੈਂ ਥੋੜ੍ਹੀ ਜਿਹੀ ਘੱਟ ਲਈ ਹੈ ਤਾਂ ਕਿ ਜਿਹੜਾ ਨੋਰਮਲ ਮਿੱਠਾ ਰਹਿ ਸਕੇ। ਜੇ ਤੁਸੀਂ ਜ਼ਿਆਦਾ ਮਿੱਠਾ ਪਸੰਦ ਕਰਦੇ ਹੋ ਤਾਂ ਤੁਸੀਂ ਇੱਕ ਕੌਲੀ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਇੱਥੇ ਮੈਂ ਕਿਸ਼ਮਿਸ਼ ਤੇ ਜਿਹੜਾ ਨਾਰੀਅਲ ਹੁੰਦਾ ਉਹਨੂੰ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਿਆ ਸੀ, ਉਹ ਵੀ ਨਾਲ ਹੀ ਆਪਾਂ ਇਹਦੇ ਵਿੱਚ ਪਾਤਾ ਕਿਉਂਕਿ ਘਿਓ ਦੇ ਨਾਲ ਉਹ ਵੀ ਥੋੜ੍ਹਾ ਜਿਹਾ ਫਰਾਈ ਹੋ ਜਾਣਗੇ। ਤੁਸੀਂ ਕੋਈ ਵੀ ਡਰਾਈ ਫਰੂਟਸ, ਕਾਜੂ, ਬਦਾਮ ਕੁਛ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਥੋੜ੍ਹਾ ਜਿਹਾ ਦੇਖੋ ਆਪਾਂ ਸੇਕ ਲਵਾਉਣ ਤੋਂ ਬਾਅਦ ਹੁਣ ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾਉਣਾ ਇਹਦੇ ਵਿੱਚ, ਜ਼ਿਆਦਾ ਨਹੀਂ ਪਾਉਣਾ। ਬਸ ਇੰਨਾ ਕੁ ਪਾਉਣਾ ਕਿ ਚੀਨੀ ਹੈ ਜਿਹੜੀ ਆਪਣੀ ਘੁਲ ਜਾਵੇ। ਬਿਲਕੁਲ ਅੱਧਾ ਛੋਟਾ ਅੱਧਾ ਗਲਾਸ ਹੀ ਪਾਣੀ ਦਾ ਪਾਉਣਾ ਤੁਸੀਂ, ਜ਼ਿਆਦਾ ਨਹੀਂ ਪਾਉਣਾ। ਉਸ ਤੋਂ ਬਾਅਦ ਲਗਾਤਾਰ ਹਿਲਾਉਂਦੇ ਹੋਏ ਇਹਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਕਿ ਚੀਨੀ ਹੈ ਜਿਹੜੀ ਚੰਗੀ ਤਰ੍ਹਾਂ ਘੁਲ ਨਹੀਂ ਜਾਂਦੀ ਪਾਣੀ 'ਚ। ਕੋਈ ਤਾਰ ਬਣਾਉਣ ਦੀ ਲੋੜ ਨਹੀਂ ਤੁਹਾਨੂੰ ਵੀ ਇੱਕ ਜਾਂ ਦੋ ਤਾਰ ਦੀ ਚਾਸ਼ਨੀ ਬਣਾਉਣੀ ਹੈ, ਬਸ ਇੰਨਾ ਕੁ ਆਪਾਂ ਇਹਨੂੰ ਪਕਾਉਣਾ ਕਿ ਚੀਨੀ ਘੁਲ ਜਾਵੇ ਚੰਗੀ ਤਰ੍ਹਾਂ। ਦੇਖੋ ਚੀਨੀ ਘੁਲ ਗਈ, ਝੱਗ ਬਣਨ ਲੱਗ ਗਈ। ਹੁਣ ਜਿਹੜੇ ਆਪਾਂ ਉਬਾਲੇ ਹੋਏ ਚੌਲ ਨੇ ਇਹਦੇ ਵਿੱਚ ਪਾ ਦਾਂਗੇ। ਹੁਣ ਚੌਲਾਂ ਨੂੰ ਆਪਾਂ ਚੀਨੀ ਨਾਲ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਚੌਲਾਂ ਦਾ ਕਲਰ ਲੱਗ ਰਿਹਾ। ਤੁਸੀਂ ਕੋਈ ਵੀ ਕਲਰ ਇਹਦੇ ਵਿੱਚ ਐਡ ਕਰ ਸਕਦੇ ਹੋ। ਤੁਸੀਂ ਰੈੱਡ ਕਲਰ ਦੇ ਵੀ ਬਣਾ ਸਕਦੇ ਹੋ, ਯੈਲੋ ਦੇ ਵੀ ਬਣਾ ਸਕਦੇ ਹੋ, zarda ਜਿਹੜਾ। ਦੇਖੋ ਆਪਾਂ ਇੱਕ ਵਾਰ ਚੰਗੀ ਤਰ੍ਹਾਂ ਮਿਕਸ ਕਰਤਾ।
ਹੁਣ ਆਪਾਂ ਇਹਨੂੰ ਢੱਕ ਕੇ ਬਿਲਕੁਲ ਲੋ ਫਲੇਮ ਕਰ ਦੇਣੀ ਹੈ। ਤੁਸੀਂ ਗੈਸ ਬਿਲਕੁਲ ਲੋ ਕਰ ਦੇਣਾ। ਇਹਨੂੰ 10 ਮਿੰਟ ਢੱਕ ਕੇ ਚੰਗੀ ਤਰ੍ਹਾਂ ਆਪਾਂ ਪਕਾਵਾਂਗੇ ਤਾਂ ਕਿ ਜਿਹੜਾ ਚੀਨੀ ਵਾਲਾ ਪਾਣੀ ਆ, ਚੌਲ ਸਾਰਾ ਸੋਖ ਲੈਣ। ਦੇਖੋ, ਚਾਸ਼ਨੀ ਜਿਹੜੀ ਆਪਣੀ ਸਾਰੀ ਸੁੱਕ ਗਈ, ਚੌਲਾਂ ਨੇ ਜਿਹੜੀ ਸੋਖ ਲਈ। ਚੌਲ ਬਿਲਕੁਲ ਜਿਹੜੇ ਆਪਣੇ 10% ਕੱਚੇ ਸੀ, ਉਹ ਵੀ ਪੱਕ ਗਏ ਹੋਣਗੇ, ਪੱਕ ਜਾਂਦੇ ਨੇ 10 ਕੁ ਮਿੰਟਾਂ 'ਚ। ਗੈਸ ਦੀ ਫਲੇਮ ਤੁਸੀਂ ਬਿਲਕੁਲ ਲੋ ਰੱਖਣੀ ਹੈ ਇੱਥੇ। ਲੋ ਫਲੇਮ 'ਤੇ ਤੁਸੀਂ ਉਦੋਂ ਤੱਕ ਢੱਕ ਕੇ ਪਕਾਉਣਾ ਜਦੋਂ ਤੱਕ ਕਿ ਜਿਹੜਾ ਚੀਨੀ ਵਾਲਾ ਪਾਣੀ ਹੈ ਬਿਲਕੁਲ ਸੁੱਕ ਨਹੀਂ ਜਾਂਦਾ। ਗੈਸ ਨੂੰ ਆਪਾਂ ਬੰਦ ਕਰ ਦਾਂਗੇ। ਚੌਲ ਬਣ ਕੇ ਆਪਣੇ ਤਿਆਰ ਨੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਚੌਲਾਂ ਦਾ, ਕਿੰਨੇ ਖਿਲੇ ਖਿਲੇ ਬਣ ਕੇ ਤਿਆਰ ਹੋਏ ਨੇ। ਇਹ zarda ਤੁਸੀਂ ਕਿਸੇ ਵੀ ਖਾਸ ਮੌਕੇ 'ਤੇ ਬਣਾ ਸਕਦੇ ਹੋ ਜਾਂ ਜਦੋਂ ਵੀ ਤੁਹਾਡਾ ਕੁਝ ਮਿੱਠਾ ਖਾਣ ਦਾ ਮਨ ਕਰੇ, ਤੁਸੀਂ ਬਹੁਤ ਆਸਾਨੀ ਨਾਲ ਬਹੁਤ ਹੀ ਟੇਸਟੀ ਚਾਵਲ ਘਰ ਵਿੱਚ ਬਣਾ ਸਕਦੇ ਹੋ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਰੈਸਪੀ ਵਧੀਆ ਲੱਗਦੀ ਹੁੰਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ, ਚੌਲਾਂ ਨੂੰ ਮੈਂ ਉੱਪਰ ਟੂਟੀ ਫਰੂਟੀ ਨਾਲ ਡੈਕੋਰੇਟ ਕਰਤਾ। ਤੁਸੀਂ ਕੋਈ ਵੀ ਇਹਦੇ ਵਿੱਚ ਡਰਾਈ ਫਰੂਟਸ ਵੀ ਐਡ ਕਰ ਸਕਦੇ ਹੋ ਉੱਪਰ ਗਾਰਨਿਸ਼ ਕਰਨ ਵਾਸਤੇ। ਕਿੰਨੇ ਵਧੀਆ ਆਪਣੇ ਚੌਲਾਂ ਦਾ ਕਲਰ ਆਇਆ, ਬਿਲਕੁਲ ਖਿਲੇ ਖਿਲੇ ਚੌਲ ਬਣੇ ਨੇ। ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਟਰਾਈ ਕਰਿਓ। ਜੇ ਇੱਕ ਵਾਰ ਇਸ ਤਰੀਕੇ ਨਾਲ ਬਣਾ ਲਏ ਤਾਂ ਹਰ ਵਾਰ ਇਸ ਤਰੀਕੇ ਨਾਲ ਬਣਾਉਂਗੇ। ਮਿਲਦੇ ਹਾਂ ਹੋਰ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।